ਹਾਂਜੀ।
ਹਾਂਜੀ, ਕੀ ਨਾਮ ਹੈ ਜੀ? ਘਟਨਾ ਕਿੱਥੇ ਹੋਈ ਹੈ?
ਮੇਰਾ ਰਜਵੰਤ ਕੌਰ ਨਾਮ, ਮੈਂ ਮੇਰੇ ਪੇਕੇ ਹੈ।
ਅੱਛਾ ਜੀ, ਕਦੋਂ ਪਤਾ ਲੱਗਦਾ ਕਿ ਅੱਗ ਲੱਗ ਗਈ ਹੈ ਤੇ ਕੀ
ਮੈਨੂੰ 9 ਵਜੇ ਫੋਨ ਆਇਆ ਮੇਰੇ ਭਤੀਜੇ ਦਾ। ਉਦੋਂ ਦਾ ਉਹ ਟੈਰਸ ਤੇ, ਉਹਦੇ ਤੇ ਉਹਦੇ ਪਾਪਾ ਟੈਰਸ ਤੇ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਘਰ ਵਿੱਚ ਅੱਗ ਲੱਗ ਗਈ ਹੈ।
ਫੋਨ ਕਰੋ ਜੀ ਗੱਲ।
ਅਸੀਂ 9:30 ਤੱਕ ਇੱਥੇ ਪਹੁੰਚ ਗਏ, ਪਰ ਉਦੋਂ ਤੱਕ ਇਹਨਾਂ ਨੇ 8:30 ਦਾ ਫੋਨ ਕੀਤਾ ਹੋਇਆ ਫਾਇਰ ਬ੍ਰਿਗੇਡ ਵਾਲਿਆਂ ਨੂੰ, 9:30 ਤੱਕ ਉਹ ਨਹੀਂ ਪਹੁੰਚੇ, ਇੱਕ ਘੰਟਾ।
ਉਹ ਭਾਈ ਨੇ ਮਾਰੀ ਬਹੁਤ ਜ਼ਿਆਦਾ, ਫੇਰ ਦਰਵਾਜ਼ਾ ਟੁੱਟਾ, ਅਗਲੇ ਭਾਈ ਖਲੋਤੇ ਹਨ।
ਔਰ ਦੂਜੀ ਵਾਰ ਬਾਅਦ ਵਿੱਚ ਆ ਰਹੇ ਆ, ਉਹਨਾਂ ਦਾ ਕਦੀ ਪਾਣੀ ਨਹੀਂ ਆ ਰਿਹਾ, ਪਾਈਪਾਂ ਲੀਕ ਕਰਦੀਆਂ ਪਈਆਂ ਹੈ ਪ੍ਰੋਪਰ, ਉਹ ਅੱਗ ਬੁਝਾ ਹੀ ਨਹੀਂ ਪਾਏ, ਕੰਟਰੋਲ ਹੀ ਨਹੀਂ ਕਰ ਪਾਏ।
ਮਤਲਬ ਕਿ ਫਾਇਰ ਬ੍ਰਿਗੇਡ ਦੀ ਕਿਤੇ ਨਾ ਕਿਤੇ ਕਮੀ ਰਹੀ ਹੈ ਕਿ
ਕਮੀ, ਹਾਂ, ਕਮੀ ਰਹੀ। ਦੂਸਰਾ ਜਿਹੜੇ ਸਾਡੇ ਫਾਇਰ ਬ੍ਰਿਗੇਡ ਦੇ ਉਹ ਡਰੈਸ ਪਾ ਕੇ ਅੰਦਰ ਜਿਹੜੇ ਬਰਨ ਹੋ ਰਹੇ ਆ ਜਾਂ ਅੰਦਰ ਜੀ ਰਹਿ ਗਏ, ਉਹਨਾਂ ਨੂੰ ਜਾ ਕੇ ਬਚਾਉਂਦੇ ਨੇ, ਉਹ ਕਿੱਥੇ ਸੀ ਉਸ ਵੇਲੇ?
ਮਤਲਬ ਕੋਈ ਅੰਦਰ ਗਿਆ ਹੀ
ਉਹ ਨਹੀਂ, ਉਹ ਬਾਅਦ ਵਿੱਚ ਇੱਕ ਮੈਡਮ ਆਏ, ਉਹ ਬਹੁਤ ਮਤਲਬ ਕਿ ਉਹਨਾਂ ਨੇ ਅੰਦਰ ਜਾ ਕੇ, ਹਾਂ, ਉਹਨਾਂ ਨੇ ਦੇਖਿਆ, ਹਾਂ, ਉਹਨਾਂ ਨੇ ਬਹੁਤ ਬਰੇਵਰੀ ਦਿਖਾਈ, ਉਹ ਅੰਦਰ ਗਏ ਨੇ ਮੈਡਮ।
ਉਹ ਐਸਐਚਓ ਹੀ ਮਿਲ ਗਿਆ ਤੇ ਉਹਨੇ ਮਾਰੀ ਛਾਲ ਮਾਰੀ, ਬਲਦੀ ਅੱਗ 'ਚ ਹੀ ਅੰਦਰ ਛਾਲ ਮਾਰ ਕੇ ਭੱਜਣ ਦੀ ਪੂਰੀ ਕੋਸ਼ਿਸ਼ ਕੀਤੀ।
ਬਾਕੀ ਇਹ ਵਾ ਕਿ ਅਗਰ ਟਾਈਮ ਸਿਰ, ਕਿਉਂਕਿ ਅੱਧਾ ਘੰਟਾ ਵੀ ਬਹੁਤ ਜ਼ਿਆਦਾ ਹੁੰਦਾ ਇਹੋ ਜਿਹੀ ਸਫੋਕੇਸ਼ਨ ਦੇ ਵਿੱਚ ਰਹਿਣਾ। ਅਗਰ ਟਾਈਮ ਦੀ ਸਭ ਕੁਝ ਹੋ ਜਾਂਦਾ, ਟਾਈਮ ਦੀ ਮਤਲਬ ਕਿ ਹਾਂ, 15 ਮਿੰਟਾਂ 'ਚ ਜੇ 20 ਮਿੰਟਾਂ 'ਚ ਜੇ ਕੋਈ ਉਹਨਾਂ ਨੂੰ ਸੁਵਿਧਾ ਮਿਲ ਜਾਂਦੀ ਤੇ ਸ਼ਾਇਦ ਉਹ ਸਾਡੇ ਨਾਲ ਹੁੰਦੇ।
ਨਾਲੇ ਅੰਦਰ ਧੂਏ ਵਿੱਚ ਵੜੇ ਨਹੀਂ ਜਾਂਦਾ ਪਿਆ ਭਾਜੀ ਅੰਦਰ।
ਡੈਥ ਕਿੰਨਾ ਦੀ ਹੋਈ ਹੈ?
ਮੇਰੇ ਫਾਦਰ ਸਰਦਾਰ ਖਜਾਨ ਸਿੰਘ ਔਰ ਮੇਰੀ ਸਿਸਟਰ ਨਵਦੀਪ ਕੌਰ, ਔਰ ਗੋਡ ਗਿਫਟਡ ਸੀ ਉਹ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਐਡੀ ਵੱਡੀ ਲਾਪਰਵਾਹੀ ਜੇ ਨਾ ਹੁੰਦੀ, ਸਮੇਂ ਸਿਰ ਸਭ ਕੁਝ ਹੁੰਦਾ ਤਾਂ ਅੱਜ ਉਹ ਜੀ ਸਕਦਾ?
ਮੈਂ ਇਹੀ ਕਹਾਂਗੀ ਕਿ ਪਲੀਜ਼ ਮਤਲਬ ਕਿ ਜਿਹੜੇ ਇਸ ਨਾਲ ਮੁਸੀਬਤ 'ਚ ਫਸ ਜਾਂਦੇ ਆ, ਉਹਨਾਂ ਦੀ ਮਤਲਬ ਕਿ ਸੁਣੋ, ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ, ਹੈਲਪ ਕਰਨੀ ਚਾਹੀਦੀ ਔਰ ਟਾਈਮਲੀ ਹੈਲਪ ਕਰਨੀ ਚਾਹੀਦੀ।
ਹੈਲਪ ਕਰਨੀ ਚਾਹੀਦੀ ਹੈ।
ਜਿਹੜੀ ਤੁਸੀਂ ਵੇਟ ਕਰਕੇ ਜਿਹੜੀ ਲੇਟ ਹੈਲਪ ਕਰੋਗੇ, ਉਹਦਾ ਕੀ ਫਾਇਦਾ ਜਦੋਂ ਸਭ ਕੁਝ ਹੱਥੋਂ ਨਿਕਲ ਜਾਏਗਾ।
ਮੈਡਮ ਕੰਮ ਕਾਹਦਾ ਸੀ ਅੰਦਰ, ਕਿਸ ਚੀਜ਼ ਦਾ ਕੰਮ ਕਰਦੇ ਸੀ?
ਰੁਮਾਲਾ ਸਾਹਿਬ ਦਾ ਕੰਮ ਸੀ।
ਤੇ ਉਹਨਾਂ ਨੂੰ ਅੱਗ ਲੱਗੀ ਪਹਿਲਾਂ?
ਹਾਂ, ਅੱਗ ਨੀਚੇ ਹੀ ਲੱਗੀ ਹੈ।
ਤੇ ਕੀ ਸ਼ਾਰਟ ਸਰਕਟ ਕੀ ਕਾਜ਼ ਹੈ?
ਕੋਈ ਰੀਜ਼ਨ ਮੈਨੂੰ ਇਹਦਾ ਨਹੀਂ ਪਤਾ, ਕੋਈ ਰੀਜ਼ਨ ਨਹੀਂ ਮੈਨੂੰ ਪਤਾ ਇਸਦਾ।
ਰੀਜ਼ਨ ਕੋਈ ਨਹੀਂ ਪਤਾ?
ਨਹੀਂ, ਰੀਜ਼ਨ ਕੁਛ ਨਹੀਂ ਪਤਾ।
ਕਿ ਲੋਹੜੀ ਵਗੈਰਾ ਵੀ ਬਾਲੀ ਸੀ ਕਿ ਨਹੀਂ?
ਲੋਹੜੀ ਇਹਨਾਂ ਨੇ ਬਾਲੀ ਸੀ, ਉਹ ਥਰਡ ਫਲੋਰ ਤੇ ਬਾਲੀ ਸੀ।
ਕੀ ਰਾਤ ਵੀ ਦੇਖ ਰਹੇ ਸਾਂ ਆਪਾਂ ਕਿ ਚਿੰਗਾੜੀ ਕੋਈ ਕਹਿ ਰਹੇ ਕਿ ਇਸ ਤਰ੍ਹਾਂ ਆ ਗਈ ਸੀ ਜਾਂ ਫਿਰ ਕੋਈ?
ਕੁਛ ਨਹੀਂ, ਮੈਂ ਕੁਛ ਨਹੀਂ ਕਹਿ ਸਕਦੀ ਕਿਉਂਕਿ ਮੈਂ ਇੱਥੇ ਸੀ ਨਹੀਂ।
ਅੱਛਾ।
ਠੀਕ ਹੈ ਨਾ, ਮੈਂ ਆਪਣੇ ਘਰੋਂ ਆ ਰਹੀ ਹਾਂ, ਮੈਨੂੰ ਕੁਛ ਨਹੀਂ ਪਤਾ। ਜਦੋਂ ਤੱਕ ਮੈਂ ਆਈ ਉਦੋਂ ਤੱਕ ਬਹੁਤ ਬੁਰਾ ਹਾਲ ਹੋ ਚੁੱਕਾ ਸੀ, ਬਹੁਤ ਜ਼ਿਆਦਾ ਲਾਟਾਂ ਔਰ ਬਹੁਤ ਜ਼ਿਆਦਾ
ਅੱਜ ਵੀ ਚੰਗਿਆੜੀ ਜੀ ਕੰਮ ਪਈ ਸੀ ਤੇ ਚੰਗਿਆੜੀ ਉੱਤੋਂ ਪਾਈ ਹੈ, ਮਾੜਾ ਜਿਹਾ ਪਟਾਕਾ
ਠੀਕ।
ਅੱਗ ਨਿਕਲ ਚੁੱਕੀ ਸੀ।
ਜਿਹਾ ਪਿਆ।
ਜਿਹੜਾ ਰਾਤ ਅੱਗ ਲੱਗੀ, ਕੀ ਕਹਿਣਾ?
ਇਹ ਪ੍ਰਾਗਦਾਸ ਚੌਂਕ 'ਚ ਰਾਤ ਕਰੀਬ 10 ਕੁ ਵਜੇ ਜਿਹੜੇ ਕਿਸੇ ਕਾਰਨਾਂ ਕਾਰਨ ਘਰ ਦੇ ਵਿੱਚ ਜਿਹੜੀ ਆ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਦੀ ਟੀਮ, ਸਾਡੀ ਪੁਲਿਸ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਕੇ ਉੱਤੇ ਕਾਬੂ ਜਿਹੜਾ ਅੱਗ ਤੇ ਪਾਉਣ 'ਚ ਕਾਫੀ ਮਿਹਨਤ ਕਰਨੀ ਪਈ, ਕਿਉਂਕਿ ਗੱਡੀਆਂ ਜਿਹੜੀਆਂ ਬਾਹਰ ਸੀ, ਗਲੀ ਛੋਟੀ ਸੀ। ਇੱਕ ਬੇਸਮੈਂਟ ਤੇ ਉਹਦੇ ਵਿੱਚ ਰੁਮਾਲਾ ਸਾਹਿਬ ਸੀਗੇ ਘਰ ਦੇ ਵਿੱਚ, ਜਿਹਦੇ ਕਾਰਨ ਕਾਫੀ ਮਿਹਨਤ ਕਰਨੀ ਪਈ ਹੈ। ਤੀਸਰੀ ਮੰਜ਼ਲ ਤੋਂ ਇੱਕ ਅਬਨੋਰਮਲ ਲੜਕੀ ਸੀ ਇਹਨਾਂ ਦੀ, 32 ਕੁ ਸਾਲ ਉਮਰ, ਨਵਦੀਪ ਕੌਰ, ਤੇ ਇੱਕ ਬਜ਼ੁਰਗ ਸੀ 85 86 ਸਾਲ ਦੇ, ਖਜਾਨ ਸਿੰਘ। ਇਹਨਾਂ ਦੀ ਦਮ ਘੁੱਟਣ ਕਾਰਨ ਅੰਦਰ ਜਿਹੜੀ ਹੈ ਮੌਤ ਹੋ ਗਈ ਸੀ ਤੇ ਬਾਕੀ ਦੇਰ ਰਾਤ ਤੱਕ ਅੱਗ ਤੇ ਜਿਹੜਾ ਕਾਬੂ ਪਾ ਲਿਆ ਗਿਆ ਸੀ।
ਸਰ ਸਰ, ਅੱਗ ਲੱਗਣ ਦਾ ਕੋਈ ਕਾਰਨ ਸਪਸ਼ਟ ਹੋ ਪਾਇਆ ਕਿ
ਅਜੇ ਤੱਕ ਕੋਈ ਸਪਸ਼ਟ ਨਹੀਂ ਹੈ, ਅਜੇ ਇਹਦੀ ਜਾਂਚ ਜਿਹੜੀ ਕੀਤੀ ਜਾਣੀ ਬਾਕੀ ਵੀ ਕਿਹੜੇ ਕਾਰਨ ਰਹੇ ਆ ਜਿਹਨਾਂ ਨਾਲ ਅੱਗ ਲੱਗੀ ਹੈ।
ਤੇ ਸਰ, ਅੱਗ ਬੁਝਾਉਣ ਤੋਂ ਕਾਫੀ ਸਮਾਂ ਲੱਗਾ, ਮੁਸ਼ੱਕਤ ਲੱਗੀ ਹੈ।
ਹਾਂਜੀ, ਇੱਕ ਤਾਂ ਸਾਰੀ ਬਿਲਡਿੰਗ ਚਾਰ ਮੰਜ਼ਿਲਾ ਬਿਲਡਿੰਗ ਸੀ, ਤੇ ਗਲੀਆਂ ਛੋਟੀਆਂ ਸੀ ਤੇ ਉਸ ਕਾਰਨ ਜਿਹੜਾ ਵਾ ਕਾਫੀ ਮਿਹਨਤ ਕਰਨੀ ਪਈ ਅੱਗ ਬੁਝਾਉਣ 'ਚ।